ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਅਸਥਾਨ ਤੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਆਓ ਜੀ ਦਰਸ਼ਨ ਕਰੀਏ। ਕਿੰਨਾ ਸੋਹਣਾ ਸੁੰਦਰ ਸਜਾਇਆ ਗਿਆ ਹੈ ਫੁੱਲਾਂ ਨਾਲ। ਵਾਹਿਗੁਰੂ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਹੁਤ ਹੀ ਸੋਹਣੇ ਫੁੱਲਾਂ ਨਾਲ ਸਜਾਇਆ ਗਿਆ ਹੈ। ਸੰਗਤਾਂ ਦਰਸ਼ਨ ਕਰਨ ਆ ਰਹੀਆਂ ਨੇ। ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਿਸ ਤਰ੍ਹਾਂ ਬਾਬਾ ਜੀ ਗੁਰੂ ਜੀ ਦੇ ਪਿਆਰੇ ਨੇ, ਇਸੇ ਤਰ੍ਹਾਂ ਹੀ ਸੰਗਤਾਂ ਵੀ ਬਹੁਤ ਪਿਆਰ ਕਰਦੀਆਂ ਨੇ ਬਾਬਾ ਜੀ ਨੂੰ। ਵਾਹਿਗੁਰੂ, ਵਾਹਿਗੁਰੂ। ਕਰੋ ਜੀ ਦਰਸ਼ਨ। ਇਹ ਹਾਂਜੀ ਵਾਹਿਗੁਰੂ ਜੀ, ਆਹ ਦੇਖੋ ਜੀ, ਕਿੰਨੇ ਸੋਹਣੇ ਫੁੱਲਾਂ ਨਾਲ ਸਜਾਇਆ ਗਿਆ ਹੈ। ਇਹ ਸਾਹਮਣੇ ਵੀ ਪ੍ਰਕਾਸ਼ ਜੋ ਕਿ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਾਨੇ ਆਂ, ਜੋ ਕਿ ਕੱਲ੍ਹ ਨੂੰ ਭੋਗ ਪੈਣਗੇ ਸ਼ਹੀਦੀ ਦਿਹਾੜੇ ਵਾਲੇ ਦਿਨ। ਕਰੋ ਜੀ ਦਰਸ਼ਨ। ਇਹ ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਦਾ ਪ੍ਰੇਮ ਆ। ਇਹ ਫੁੱਲਾਂ ਨਾਲ ਜੋ ਸਜਾਵਟ ਹੋਈ ਹੈ, ਦੇਖੋ ਤੁਸੀਂ। ਇਹ ਹਾਲ ਹੈ ਦੀਵਾਨ ਹਾਲ, ਜੋ ਕਿ ਕੱਲ੍ਹ ਇੱਥੇ ਕੀਰਤਨ ਦਰਬਾਰ ਸਜੇਗਾ। ਸੋਹਣੀ ਲਾਈਟਿੰਗ ਨਾਲ ਸੁਸ਼ੋਭਿਤ ਹੋਇਆ ਸਾਰਾ ਹੀ ਗੁਰਦੁਆਰਾ, ਮਨ ਨੂੰ ਮੋਹ ਰਿਹਾ। ਕਰੋ ਜੀ ਦਰਸ਼ਨ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦੇਖੋ ਜੀ, ਕਿੰਨਾ ਪਿਆਰਾ ਹਾਲ ਆ। ਕੱਲ੍ਹ ਨੂੰ ਸੰਗਤਾਂ ਨੇ ਇੱਥੇ ਬੈਠ ਕੇ ਕੀਰਤਨ ਸਰਵਣ ਕਰਨੇ ਨੇ। ਵਾਹਿਗੁਰੂ। ਕਰੋ ਜੀ ਦਰਸ਼ਨ। ਇਹ ਬਾਹਰ-ਬਾਹਰ ਜਦੋਂ ਅਸੀਂ ਜਾ ਰਹੇ ਹਾਂ ਤੇ ਨਾਲ ਹੀ ਸਾਰਾ ਬਾਹਰ ਦਾ ਵਿਊ ਹੈ ਜੀ ਵਿਹੜੇ ਦਾ, ਜੋ ਬਾਬਾ ਜੀ ਦੇ ਸਥਾਨ ਤੇ ਹੈ ਜੀ। ਇਹ ਜਦੋਂ ਅਸੀਂ ਬਾਹਰ ਨੂੰ ਅੰਦਰ ਆਨੇ ਆਂ, ਇਹ ਸਾਰੀ ਸਜਾਵਟ ਦੇਖੋ ਜੀ, ਬਾਹਰੋਂ ਲਾਈਟਿੰਗ ਦੀ ਹੋਈ ਆ। ਇਹ ਸਾਰਾ ਬਾਹਰ ਦਾ ਵਿਊ ਹੈ ਜੀ। ਕਰੋ ਜੀ ਦਰਸ਼ਨ। ਵਾਹਿਗੁਰੂ ਜੀ। ਆਖੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ, ਵਾਹਿਗੁਰੂ। ਕਰੋ ਜੀ ਦਰਸ਼ਨ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।